ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਰਦਿਕ ਸਵਾਗਤ ਹੈ ਤੁਹਾਡਾ ਮੇਰੇ YouTube channel ਤੇ, ਚੈਨਲ ਗੁਰਦੁਆਰਾ ਸੱਲਿਆਣਾ ਸਾਹਿਬ ਲਸੋਈ। ਦੂਜੀ ਆਈਡੀ ਹਲੇ ਮੇਰੀ ਚੱਲੀ ਨਹੀਂ ਜੀ, ਇਹ ਫੋਨ ਬਦਲਿਆ ਸੀਗਾ, ਆਈਡੀ ਆ ਚੱਲ ਪਈ ਰਾਤ। ਇਸ ਕਰਕੇ ਵੀਡੀਓ ਆਪਾਂ ਪ੍ਰਾਇਮਰੀ ਸਕੂਲ ਦੇ ਵਿੱਚ ਜੋ ਜਵਾਕ ਪੜ੍ਹਦੇ ਨੇ, ਉਹਨਾਂ ਨੂੰ ਦੁੱਧ ਪਿਲਾਉਣ ਬਾਰੇ ਵੀਡੀਓ ਬਣਾਈ ਸੀ। ਇਸ ਕਰਕੇ ਜੋ ਚਾਚਾ ਜੀ ਮੇਰੇ ਅਮਰੀਕਾ ਵਿੱਚ ਰਹਿੰਦੇ ਨੇ, ਉਹਨਾਂ ਦਾ ਫੋਨ ਆਇਆ ਸੀ ਕਿ ਜੋ ਪ੍ਰਾਇਮਰੀ ਸਕੂਲ ਦੇ ਵਿੱਚ ਬੱਚੇ ਪੜ੍ਹਦੇ ਨੇ, ਉਹਨਾਂ ਨੂੰ ਦੁੱਧ ਛਕਾਇਆ ਜਾਵੇ। ਸਕੂਲ ਦੇ ਵਿੱਚ ਪੜ੍ਹਾਈ ਦੇ ਨਾਲ ਨਾਲ ਬੱਚਿਆਂ ਨੂੰ ਸ਼ਤਰੰਜ ਵੀ ਸਿਖਾਈ ਜਾਂਦੀ ਹੈ, ਜਿਹਦੇ ਨਾਲ ਬੱਚਿਆਂ ਦਾ ਦਿਮਾਗ ਤੇਜ਼ ਹੁੰਦਾ। ਦੇਖੋ, ਮਾਸਟਰਾਂ ਦੀ ਬਹੁਤ ਵਧੀਆ ਸੋਚ ਹੈ, ਪੜ੍ਹਾਈ ਦੇ ਨਾਲ ਨਾਲ ਸ਼ਤਰੰਜ ਵੀ ਸਿਖਾਈ ਜਾ ਰਹੀ ਹੈ ਜੀ। ਬੱਚੇ ਬਹੁਤ ਹੀ ਪਿਆਰ ਦੇ ਨਾਲ ਖੇਡ ਰਹੇ ਨੇ, ਸਿੱਖ ਰਹੇ ਨੇ। ਬੱਚਿਆਂ ਨੂੰ ਸਵੇਰੇ ਸਵੇਰੇ ਠੰਡ ਦੇ ਮੌਸਮ ਦੇ ਵਿੱਚ ਚਾਚਾ ਜੀ ਕਹਿੰਦੇ, ਇਹਨਾਂ ਨੂੰ ਚਾਹ ਪਿਲਾ ਕੇ ਆਈਂ। ਮੈਂ ਕਿਹਾ ਕੋਈ ਨਾ ਜੀ, ਆਪਾਂ ਨੇ ਕੌਫੀ ਬਣਾ ਕੇ ਪਿਲਾਤੀ ਜੀ, ਬੱਚਿਆਂ ਨੇ ਖੁਸ਼ ਹੋ ਕੇ ਪੀਤੀ। ਬਹੁਤ ਹੀ ਵਧੀਆ। ਵੀਡੀਓ ਨੂੰ ਪੂਰਾ ਦੇਖਿਓ ਅਤੇ ਜਿਨ੍ਹਾਂ ਨੇ ਹਲੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ ਅਤੇ ਅਤੇ ਸ਼ੇਅਰ ਕਰ ਦਿਓ ਜੀ।